ਅੱਜ ਅਸੀਂ ਮਾਨਯੋਗ ਐਸਪੀ ਡੀ ਸਾਹਿਬ ਦੀ ਰਹਿਨਮਾਈ ਦੇ ਹੇਠ ਬਾ ਹੁਕਮ ਡੀਆਜੀ ਬਾਰਡਰ ਨੇ ਤੇ ਐਸਐਸਪੀ ਸਾਹਿਬ ਦੀ ਦੇਸ਼ਾਂ ਨਿਰਦੇਸ਼ਾਂ ਦੇ ਉੱਤੇ ਅਸੀਂ ਅੱਜ ਝੰਡੇ ਵਾਲਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਇਹਦੇ ਸਾਡੀ ਟੀਮ ਦੇ ਵਿੱਚ ਐਸਐਚਓ ਤਰਸਿਕਾ ਐਸਐਚਓ ਖਲਜੀਆਂ ਐਸਐਚਓ ਝੰਡੇ ਵਾਲਾ ਸਾਰੀ ਫੋਰਸ ਹੈ ਜੀ ਤਕਰੀਬਨ 70 80 ਬੰਦਿਆਂ ਦੇ ਨਾਲ ਅਸੀਂ ਹੋ ਗਏ ਸਾਰੇ ਬਾਜ਼ਾਰ ਦੇ ਵਿੱਚ ਪੈਦਲ ਮਾਰਚ ਕੀਤਾ ਇਹ ਸਿਰਫ ਇੱਕ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਦੇ ਲਈ ਅਸੀਂ ਇਹ ਸਾਰਾ ਫਲੈਗ ਮਾਰਚ ਕੀਤਾ ਤੇ ਬਾਕੀ ਮੇਰੀ ਪਬਲਿਕ ਨੂੰ ਅਪੀਲ ਆ ਪੀ ਕੱਲ 26 ਜਨਵਰੀ ਦਾ ਦਿਨ ਵਾ ਇਹ ਹੁਮ ਹਮਾ ਕੇ ਇੱਥੇ ਕਮੇਟੀ ਘਰ ਦੇ ਵਿੱਚ ਝੰਡਾ ਲਹਿਰਾਇਆ ਜਾਣਾ ਤੇ ਉੱਥੇ ਹੁਮ ਹਮਾ ਕੇ ਪਹੁੰਚ ਬਿਨਾਂ ਕਿਸੇ ਖੌਫ ਦੇ ਪਾਸੀਂ ਰਾਤ ਨਾਕੇ ਵੀ ਲਗਾ ਰਹੇ ਆਂ ਤੇ ਬਕਾਇਦਾ ਹੁਣਰ ਲੇਟ ਆਵਰ ਤੱਕ ਸਾਡੀਆਂ ਗਸ਼ਤਾਂ ਵੀ ਚੱਲਣਗੀਆਂ